ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਬੁੱਲਾਂ ਦੀ ਲੜੀਵਾਰ ਸੀਰੀਜ਼ ਤੁਹਾਨੂੰ ਇੱਕ ਬਾਈ ਇੱਕ ਬੁੱਲ ਦੱਸ ਰਹੇ ਹਾਂ ਟੌਪ ਦੇ। ਉਹਨਾਂ ਹੀ ਲੜੀਵਾਰ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਆਪਣਾ ਬੁੱਲ ਹੈ ਜੀ ਨੀਰੋ ਬੁੱਲ, ਜੋ ਕਿ ਹੈ ਆਪਣਾ ULDB company ਦਾ ਬੁੱਲ ਹੈ, ਜਿਸ ਦੀ ਕਿ ਪੂਰੀ ਫੁੱਲ ਫਾਰਮ ਹੈ ਉੱਤਰਾਖੰਡ ਲਾਈਵ ਸਟੋਕ ਡਿਵੈਲਪਮੈਂਟ ਬੋਰਡ। ਠੀਕ ਆ ਜੀ। ਇਸ ਬੁੱਲ ਦੀ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ ਨੀਰੋ ਬੁੱਲ ਦੀ। ਇੱਕੋ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ ਵਾ। ਚਲੋ ਜੀ, ਦੇਰੀ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬੁੱਲ ਦਾ ਜੀ ਨਾਂ ਹੈ ਨੀਰੋ ਤੇ ਇਸ ਦਾ ਡੇਟ ਆਫ ਬਰਥ ਹੈ 14 ਅਪ੍ਰੈਲ 2020। ਠੀਕ ਆ ਜੀ। ਤੇ ਇਸ ਦੀ ਜੀ ਦੇਖੀਏ ਡੈਮ ਨੇਮ, ਮਤਲਬ ਕਿ ਇਸ ਦੀ ਮਾਂ ਦਾ ਨੇਮ ਯੈਲੋ DEO 121 74 0612। ਠੀਕ ਹੈ ਜੀ। ਤੇ ਇਸ ਦੇ ਸਾਇਰ, ਮਤਲਬ ਕਿ ਪਿਤਾ ਦਾ ਨਾਂ ਹੈ ਜੀ 250 HO 14700 ਤੋਂ ਐਕਸੋਡਸ, US ਦਾ ਬੁੱਲ ਹੈ ਜੀ। ਬਲੱਡ ਲਾਈਨ ਦੇਖੀਏ 100% ਹੈ ਇਸ ਦੀ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜੀ ਜੇ ਵੀ ਉਸ ਪਸ਼ੂ ਦੀ ਜਿਹੜੀ ਬਲੱਡ ਲਾਈਨ ਆ ਉਹ 100% ਅਰਥ ਪਸ਼ੂ ਪਾਲਣ ਹੁੰਦਾ ਹੈ ਜੀ। ਉਸ ਬੁੱਲ ਦਾ ਪਸ਼ੂ ਵਿੱਚ 100% ਖਾਲਸ ਨਸਲ, ਪਿਓਰ ਬਰੀਡ ਮੰਨੀ ਜਾਂਦੀ ਹੈ ਜੀ। ਮਤਲਬ ਕਿ ਉਹ ਬੁੱਲ ਪਿਓਰ ਇੰਪੋਰਟਡ HF parents ਤੋਂ ਪੈਦਾ ਹੋਇਆ ਹੁੰਦਾ ਹੈ। ਉਸ ਦੀ ਮਾਂ ਅਤੇ ਪਿਓ ਦੋਵੇਂ ਖੂਨ ਨਾਲ 100% HF ਹੁੰਦੇ ਹਨ ਜੀ। ਠੀਕ ਹੈ ਜੀ। ਮਤਲਬ ਕਿ ਉਹ 100% HF ਹੋਣਗੇ ਤੇ ਅਗਾਂਹ ਅੱਗੇ ਵੀ 100% ਬਰੀਡ ਹੋਊਗੀ, ਇਸ ਦਾ ਇਹ ਮਤਲਬ ਹੁੰਦਾ ਹੈ ਜੀ। ਜੇ ਆਪਾਂ ਮਿਲਕ ਦੀ ਗੱਲ ਕਰੀਏ ਤਾਂ ਇਸ ਦੀ ਮਾਂ ਦਾ ਮਿਲਕ ਰਿਕਾਰਡ 12,690 ਰਿਹਾ ਜੀ ਇੱਕ ਸਾਲ ਦਾ, ਤੇ ਇਸ ਦੇ ਪਿਤਾ ਦੀ ਮਾਂ ਦਾ ਰਿਕਾਰਡ ਰਿਹਾ ਜੀ 11,455। ਠੀਕ ਹੈ ਜੀ, ਜੋ ਕਿ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਤੇ ਟੈਗ ਨੰਬਰ ਹੈ ਜੀ ਇਸ ਬੁੱਲ ਦਾ 1430। ਤੇ ਜੇ ਆਪਾਂ ਇਸ ਦੇ ਬੁੱਲ ਦੇ ਪ੍ਰਾਈਜ਼ ਦੀ ਗੱਲ ਕਰੀਏ ਤਾਂ ਜਿਹੜਾ ਅਨਸੈਕਸਡ, ਜਿਹਨੂੰ ਕਨਵੈਨਸ਼ਨਲ ਸੀਮਨ ਕਹਿ ਦਿੰਦੇ ਆ, 500 ਤੋਂ 600 ਰੁਪਈਆ ਪ੍ਰਤੀ ਸਟ੍ਰੋਕ ਮਿਲ ਰਿਹਾ ਹੈ। ਤੇ ਜਿਹੜਾ ਸੈਕਸਡ ਫੀਮੇਲ, ਜਿਹਨੂੰ ਆਪਾਂ ਕਹਿੰਦੇ ਵੱਛੀ ਵਾਲਾ ਸੀਮਨ, ਉਸ ਦੀ ਔਸਤ ਰੇਟ 1200 ਤੋਂ 1800 ਦੇ ਵਿੱਚ ਵਿੱਚ ਹੈ ਜੀ ਨੀਰੋ ਬੁੱਲ ਦੀ ਕੀਮਤ ਇੱਕ ਸਟ੍ਰੋਕ ਦੀ ਜੀ। ਜੇ ਆਪਾਂ ਇਸ ਦੇ ਮਿਲਕ ਦੀ ਰਿਕਾਰਡ ਦੀ ਗੱਲ ਕਰੀਏ ਤਾਂ ਜੀ ਮਿਲਕ ਇਹ 868 ਕਿਲੋਗ੍ਰਾਮ ਹੈ। ਇਸ ਦਾ ਫੈਟ ਨੂੰ ਇਹ ਮਾਈਨਸ ਹੀ ਕਰਦਾ ਤਕਰੀਬਨ, ਤੇ ਪ੍ਰੋਟੀਨ ਵਿੱਚ ਵੀ ਕੋਈ ਜ਼ਿਆਦਾ ਵਾਧਾ ਨਹੀਂ ਕਰਦਾ ਹੈ ਜੀ ਇਹ ਬੁੱਲ। ਇਹ ਡਾਟਾ ਇਹ ਦਰਸਾਉਂਦਾ ਵਾ, ਇਹ ਜਿਹੜੀ ਬੁੱਲ ਦੀ ਕਾਬਲੀਅਤ ਆ ਥੋੜ੍ਹੀ ਘੱਟ ਆ, ਪਰ ਕੁਝ ਖਾਸ ਗੁਣ ਵੀ ਇਸ ਬੁੱਲ ਵਿੱਚ ਹੈਗੇ ਆ ਜੀ। ਜਿਵੇਂ ਕਿ ਦੁੱਧ ਦੀ ਜਿਹੜੀ ਇਸ ਦੀ ਔਸਤ ਆਪਾਂ ਕੱਢ ਸਕਦੇ ਹਾਂ, ਉਹ 9000 ਤੋਂ 12,700 ਦੇ ਵਿੱਚ ਵਿੱਚ ਹੈ, ਜੋ ਕਿ ਚੰਗੀ ਮੰਨੀ ਜਾਂਦੀ ਹੈ। ਫੈਟ ਇਸ ਦੀ ਜੀ 3.5 ਤੋਂ 4 ਦੇ ਵਿਚਕਾਰ ਹੈ ਤੇ ਪ੍ਰੋਟੀਨ ਇਸ ਦਾ ਜੀ 3 ਤੋਂ 3.5 ਦੇ ਵਿਚਕਾਰ ਹੈ। ਠੀਕ ਹੈ ਜੀ।
ਤੇ ਜੇ ਆਪਾਂ ਇਸ ਦਾ SCS ਦੇਖੀਏ, ਮਤਲਬ ਕਿ ਸੋਮੈਟਿਕ ਸੈੱਲ ਸਕੋਰ, ਜੋ ਕਿ ਇਸ ਦਾ ਚੰਗਾ ਹੈ, ਮਤਲਬ ਕਿ ਇਸ ਨੂੰ ਉਹ ਮਸਟਾਈਟਸ ਦਾ ਰੋਗ ਨਹੀਂ ਆਵੇਗਾ ਤੇ ਵਧੀਆ ਹੈ ਉਸ ਪੱਖੋਂ। ਜੇ ਆਪਾਂ ਇਸ ਦਾ GA ਦੇਖੀਏ, 115 ਹੈ ਜੀ ਇਸ ਦਾ। ਤੇ ਪ੍ਰੋਡਕਟਿਵ ਲਾਈਫ ਦੇਖੀਏ ਜੀ, 132, ਮਤਲਬ ਕਿ ਲੰਬੇ ਉਤਪਾਦਨ ਕਾਲ ਲਈ ਸਹੀ ਹੈ ਜੀ ਇਸ ਦਾ ਬੁੱਲ। ਬਣਾਵਟ ਤੇ ਆਪਾਂ ਜੇ ਸਟਰਕਚਰ ਦੀ ਗੱਲ ਕਰੀਏ ਤਾਂ ਫਰੇਮ ਇਸ ਦਾ ਉੱਚ ਦਰਜੇ ਦਾ ਹੈ, ਜੋ ਕਿ 121 ਸਕੋਰ ਮੰਨਿਆ ਗਿਆ ਹੈ। ਇਹ 100 ਤੋਂ ਉੱਪਰ ਜਿੰਨਾ ਵੀ ਹੋਵੇ ਚੰਗਾ ਹੈ, 100 ਤੋਂ ਘੱਟ ਨਹੀਂ ਹੋਣਾ ਚਾਹੀਦਾ ਹੈ। ਫੀਟ ਐਂਡ ਲੈਗਸ ਦੀ ਗੱਲ ਕਰੀਏ ਤਾਂ 118 ਸਕੋਰ ਮੰਨਿਆ ਗਿਆ ਹੈ। ਮਤਲਬ ਕਿ ਕਈ ਆਪਣੀਆਂ ਜਿਵੇਂ ਗਾਈਆਂ ਹੁੰਦੀਆਂ, ਪਿਛਲੀਆਂ ਲੱਤਾਂ ਵੀ ਉਹ ਘੁਮਾ ਕੇ ਜੇ ਰੱਖ ਕੇ ਤੁਰਦੀਆਂ ਜਾਂ ਮੂਹਰਲੇ ਖੁਰ ਉੱਪਰ ਖੁਰ ਚੜ੍ਹ ਜਾਂਦਾ ਹੁੰਦਾ ਵਾ, ਉਹ ਇਸ ਬੁੱਲ ਦੀਆਂ ਵੱਛੀਆਂ ਵਿੱਚ ਦਿੱਕਤ ਨਹੀਂ ਆਊਗੀ ਉਹਨਾਂ ਚੀਜ਼ਾਂ ਦੀ। ਜੇ ਆਪਾਂ ਇਸ ਦੇ ਲੇਵੇ ਦੀ ਗੱਲ ਕਰੀਏ ਤਾਂ 138 ਸਕੋਰ ਹੈ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਤੇ ਅੰਡਰ ਦੀ ਡੈਪਥ, ਮਤਲਬ ਕਿ ਮਜ਼ਬੂਤੀ ਉਸਦੀ, ਤੇ ਰੇਅਰ ਫਰੰਟ ਤੋਂ ਜਾਂ ਬੈਕ ਤੋਂ ਕਿਵੇਂ ਹੈ ਉਸਦਾ ਅੰਡਰ ਚੱਡਾ, ਉਸਦਾ ਹੈ 129 ਤੇ ਅੰਡਰ ਦੀ ਡੈਪਥ 129 ਹੈ ਤੇ ਰੇਅਰ ਹਾਈਟ ਹੈਗੀ 116, ਜੋ ਕਿ ਬਹੁਤ ਵਧੀਆ ਮੰਨੀ ਜਾਂਦੀ ਹੈ। ਮਸਕੂਲੈਰਿਟੀ ਐਂਡ ਡੇਅਰੀ ਕਰੈਕਟਰ ਇਸ ਦਾ ਬੈਲੈਂਸਡ ਵਿੱਚ ਮੰਨਿਆ ਗਿਆ ਹੈ ਜੀ। ਜੇ ਆਪਾਂ ਇਹਦੀ ਇੰਟਰਪ੍ਰੈਸ਼ਨ ਦੇਖੀਏ ਜੀ, ਲੱਕੀ ਟ੍ਰੇਟ, ਮਤਲਬ ਕਿ ਨੀਰੋ ਬੁੱਲ ਦੀ ਖਾਸੀਅਤ ਦੇਖੀਏ ਜੀ, ਮਿਲਕ ਥੋੜ੍ਹਾ ਘੱਟ ਹੈ ਪਰ ਪੋਜ਼ੀਟਿਵ ਖੋਜ ਹੈ ਜੀ। ਫੈਟ ਦੀ ਮਾਤਰਾ ਥੋੜ੍ਹੀ ਘੱਟ ਹੈ ਪਰ ਪ੍ਰਤੀਸ਼ਤ ਵਧੀਆ ਹੈ ਜੀ ਇਸ ਦਾ। ਜੇ ਆਪਾਂ ਇਸ ਨੂੰ ਹੈਲਥ ਵੱਲੋਂ ਦੇਖੀਏ ਤਾਂ ਮਸਟਾਈਟਸ ਇਸ ਦਾ ਜਾਂ ਉੱਚ SCS ਪਰ ਦਰਜਾ ਬਹੁਤ ਹੈ ਵਧੀਆ ਹੈ, ਮਤਲਬ ਕਿ ਚੱਡੇ ਦੀ ਇਸ ਨੂੰ ਕੋਈ ਬਿਮਾਰੀ ਨਹੀਂ ਆਊਗੀ। ਫਰਟੀਲਿਟੀ ਦੇਖੀਏ, ਢੁਕਵੇਂ ਗਰਭ ਅਤੇ ਡਾਕਟਰਾਂ ਫਰਟੀਲਿਟੀ ਆ, ਮਜ਼ਬੂਤ ਫਰੇਮ ਆ, ਪੈਰਾਂ ਦਾ ਚੰਗਾ ਵਾ, ਠੀਕ ਹੈ ਜੀ। ਢੰਗ ਨਾਲ ਬਣਿਆ ਹੋਇਆ ਇਸ ਦਾ ਮਸਤ ਲੇਵਾ ਹੈ ਜੀ। ਕੁਛ ਇਸ ਵਿੱਚ ਮਤਲਬ ਕਿ ਜੇ ਆਪਾਂ ਦੇਖੀਏ ਦੁੱਧ ਦੀ ਕੁਆਂਟਿਟੀ ਘੱਟ ਹੋ ਸਕਦੀ ਹੈ ਪਰ ਕੁਆਲਿਟੀ ਵਧੀਆ ਹੋ ਸਕਦੀ ਹੈ ਜੀ, ਇਹ ਮੰਨਿਆ ਜਾਂਦਾ ਹੈ। ਤੇ ਇਸ ਦੀ ਜਿਹੜੀ ਹੈਲਥ ਆ ਉਹ ਚੰਗੀ ਹੈ, ਬਿਮਾਰੀਆਂ ਨੂੰ ਘੱਟ ਲੱਗਣਗੀਆਂ ਇਸ ਬੁੱਲ ਦੀਆਂ ਵੱਛੀਆਂ ਨੂੰ ਬਿਮਾਰੀਆਂ ਘੱਟ ਲੱਗਣਗੀਆਂ ਤੇ ਫਰੇਮ ਦਾ ਚੰਗਾ ਹੈ, ਪੈਰਾਂ ਦੀ ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ। ਇਹ ਇਸ ਬੁੱਲ ਦੀ ਜਾਣਕਾਰੀ, ਨੀਰੋ ਬੁੱਲ, ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।